ਗੁਰਵਿੰਦਰ ਸਿੰਘ ਨੂੰ ਉਹਨੇ ਕਿਹਾ ਕਿ ਮੇਰੀ ਬੇਟੀ ਨਹੀਂ ਠੀਕ, ਤੂੰ ਛੇਤੀ ਮੇਰੇ ਕੋਲ ਪਹੁੰਚ, ਕਿਉਂਕਿ ਉਹਨੂੰ ਪ੍ਰੋਬਲਮ ਸੀ, ਉਹਨੂੰ ਹਸਪੀਟਲ ਲੈ ਕੇ ਜਾਣਾ ਸੀ। ਉਹਨੇ ਰਿਕੁਐਸਟ ਵੀ ਕੀਤੀ ਜਿਹਨਾਂ ਨੇ ਧਰਨਾ ਲਾਇਆ ਹੋਇਆ ਸੀ, ਤੇ ਉਹ ਰਿਕੁਐਸਟ ਨਹੀਂ ਮੰਨੀ ਤੇ ਕੁੱਟਮਾਰ ਹੋਈ ਉਹਦੀ।
ਕੁੱਟਮਾਰ ਕੀਤੀ, ਨਜਾਇਜ਼ ਕੀਤਾ ਜੀ।
ਕੱਲ ਦਾ ਪਤਾ ਲੱਗਾ ਕਿ ਜਿਨ੍ਹਾਂ ਨੇ ਉਸ ਨੌਜਵਾਨ ਗੁਰਵਿੰਦਰ ਸਿੰਘ ਨੂੰ ਕੁੱਟਿਆ, ਉਹਨਾਂ ਦੀ ਵੀ ਧਰਪਕੜ ਚਾਲੂ ਹੋਈ ਆ ਪ੍ਰਸ਼ਾਸਨ ਨੇ, ਪਰ ਮੇਨ ਬੰਦਾ ਜਿਹੜਾ ਕਿ ਸ਼ਿਵ ਸੈਨਾ ਦਾ ਆਗੂ ਆਪਣੇ ਆਪ ਨੂੰ ਕਹਾਉਂਦਾ ਸੀ, ਜਿਹਦੇ ਨਾਲ ਬਾਡੀਗਾਰਡ ਵੀ ਸੀ, ਉਹਦੀ ਅਜੇ ਫੜੋ ਫੜਾਈ ਨਹੀਂ ਹੋਈ। ਕੁੱਟਮਾਰ 'ਚ ਸੱਟਾਂ ਬਹੁਤ ਲੱਗੀਆਂ ਉਹਦੇ ਪਿੱਛੇ, ਜੋ ਪਿੰਡੇ ਦਾ ਦਿਖਾਈ ਦੇਖਿਆ ਜਾਂਦਾ।
ਤੇ ਸੱਟ ਲੱਗੀ ਆ ਜੀ, ਟਾਂਕੇ ਲੱਗੇ ਆ ਛੇ ਸੱਤ ਜੀ, ਤੇ ਸਿਰ 'ਚ ਵੀ ਕੜੇ ਮਾਰਦੇ ਰਹੇ ਜੀ।
ਇੰਨੀ ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਬਹੁਤ ਕੀਤੀ।
ਇਹਨੇ ਵੀ ਸਿਕਿਉਰਿਟੀ ਦੇ ਚੱਕਰ ਦੇ ਵਿੱਚ ਅੱਗੇ ਵੀ ਉਹ ਦੂਜੇ ਜਿਹੜਾ ਇਹਦਾ ਜ਼ਿਲ੍ਹਾ ਪ੍ਰਧਾਨ ਲਾਇਆ ਹੈ, ਕਹਿੰਦੇ ਉਹਦੇ ਦਰਵਾਜ਼ੇ 'ਚ ਕਿਰਪਾਨਾਂ ਮਾਰੀਆਂ ਨੇ। ਉਹ ਕੋਈ ਪੁਲਿਸ ਨੇ ਵੇਖਿਆ ਵੀ ਇਹ ਝੂਠਾ ਆਪ ਹੀ ਕੀਤਾ ਇਹਨਾਂ ਨੇ, ਉਹ ਇਹਨੂੰ ਸਿਕਿਉਰਿਟੀ ਮਿਲਦੀ ਨਹੀਂ ਪਈ। ਇਹਨਾਂ ਨੇ ਹੁਣ ਇੱਧਰ ਵੀ ਇਹ ਵੀ ਸਿੱਖਾਂ ਨਾਲ ਲੜਾ ਕੇ ਇੱਕ ਵਿਵਾਦਤ ਬਣਾ ਕੇ ਇਹਨਾਂ ਨੇ ਜਾਣਬੁੱਝ ਕੇ ਬਣਾਇਆ ਜੀ।
ਤੁਹਾਡੀ ਮੰਗ ਕੀ ਆ ਹੁਣ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕੀ ਆ?
ਸਾਡੇ ਆ ਹੁਣ ਟਾਈਮ ਦਿੱਤਾ ਜੀ ਦੋ ਤਿੰਨਾਂ ਦਿਨਾਂ ਦਾ ਉਹਨਾਂ ਨੂੰ, ਜੇ ਵਿੱਚ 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 ਫੜਨਗੇ ਤਾਂ ਉਹ ਜਿਹੜੇ ਦੋ ਰਹਿ ਗਏ ਜੀ, ਉਹ ਉਹਨਾਂ ਨੂੰ ਅੱਠ ਅੱਠ ਸੱਤ ਤਾਂ ਫਾਲੇ ਜੀ, ਦੋ ਤਿੰਨ ਉਹ ਵੀ ਫੜਨੇ ਚਾਹੀਦੇ ਆ। ਦਵਾਇਆ ਵਿਸ਼ਵਾਸਨ ਉਹਨਾਂ ਨੇ।
ਕੁੱਟਮਾਰ ਤੇ ਮੁੰ- ਨੌਜਵਾਨ ਨੂੰ ਕੀਤੀ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਆਪਣੇ ਬੰਦੇ ਜਿਹੜੇ ਸੀ ਉਹ ਐਡਮਿਟ ਕਰਾ
ਹਾਂ, ਉਹ ਪਾ- ਸਾਹਮਣੇ ਵਾਲੇ ਕਮਰੇ 'ਚ ਇਹਨਾਂ ਨੇ ਐਡਮਿਟ ਕਰਾ ਤੇ ਲਿਆ ਕੇ, ਤੇ ਜਦੋਂ ਡਾਕਟਰਾਂ ਨੇ ਵੇਖਿਆ ਵੀ ਇਹਨਾਂ ਤੋਂ ਕੋਈ ਸੱਟਾਂ ਨਹੀਂ, ਜਦੋਂ ਇਹਦਾ ਰੋਹ ਵਧਿਆ ਵੀ ਤੁਸੀਂ ਜਾਣ ਕੇ ਸਾਨੂੰ ਉਕਸਾਉਂਦੇ, ਉਹ ਦੋ ਗੇੜੇ ਮਾਰਦਾ, ਫਿਰ ਡੀਐਸਪੀ ਨੇ ਸ਼ਾਮ ਨੂੰ ਪੰਜ ਵਜੇ ਉਹਨੂੰ ਕੱਢਿਆ ਜੀ।
ਅਕਾਲ ਚੈਨਲ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਮੁਕਤਸਰ ਮੁਕਤਸਰ ਸਾਹਿਬ ਦੀ ਧਰਤੀ ਤੇ ਖੜੇ ਹਾਂ। ਮੁਕਤਸਰ ਸਾਹਿਬ ਕੁਝ ਦਿਨ ਪਹਿਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਸੀ। ਕੁੱਟਮਾਰ ਕਰਨ ਵਾਲੇ ਸ਼ਿਵ ਸੈਨਾ ਦੇ ਆਗੂ ਦੱਸੇ ਜਾਂਦੇ ਆ। ਉਹ ਤੋਂ ਬਾਅਦ ਦੇ ਵਿੱਚ ਰੋਹ ਦੇ ਵਿੱਚ ਆਇਆ ਨੌਜਵਾਨ ਤੇ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਰਿਆਂ ਨੂੰ ਫੜਿਆ ਨਹੀਂ ਜਾਂਦਾ, ਓਨਾ ਚਿਰ ਕੋਈ ਵੀ ਸਾਡਾ ਸਮਝੌਤਾ ਨਹੀਂਗਾ ਪ੍ਰਸ਼ਾਸਨ ਨਾਲ ਖਾਸ ਕਰਕੇ। ਪਰ ਜੇ ਆਪਾਂ ਤਿੰਨ ਚਾਰ ਦਿਨ ਦੀ ਗਤੀਵਿਧੀਆਂ ਦੀ ਗੱਲ ਕਰਦੇ ਹਾਂ, ਤਿੰਨ ਚਾਰ ਦਿਨ ਦੀਆਂ ਗਤੀਵਿਧੀਆਂ ਜੋ ਕੁਝ ਹੋਇਆ ਇੱਥੇ, ਉਹਨਾਂ ਦੇ ਵਿੱਚ ਸ਼ੁਰੂਆਤ ਜਿਹੜੇ ਦੂਰ ਖੜੇ ਸੀ ਉਹਨਾਂ ਨੂੰ ਫੜ ਲਿਆ ਜਾਂਦਾ ਵਾ। ਕੱਲ ਦਾ ਪਤਾ ਲੱਗਾ ਕਿ ਜਿਨ੍ਹਾਂ ਨੇ ਉਸ ਨੌਜਵਾਨ ਗੁਰਵਿੰਦਰ ਸਿੰਘ ਨੂੰ ਕੁੱਟਿਆ, ਉਹਨਾਂ ਦੀ ਵੀ ਧਰਪਕੜ ਚਾਲੂ ਹੋਈ ਆ ਪ੍ਰਸ਼ਾਸਨ ਨੇ, ਪਰ ਮੇਨ ਬੰਦਾ ਜਿਹੜਾ ਕਿ ਸ਼ਿਵ ਸੈਨਾ ਦਾ ਆਗੂ ਆਪਣੇ ਆਪ ਨੂੰ ਕਹਾਉਂਦਾ ਸੀ, ਜਿਹਦੇ ਨਾਲ ਬਾਡੀਗਾਰਡ ਵੀ ਸੀ, ਉਹਦੀ ਅਜੇ ਫੜੋ ਫੜਾਈ ਨਹੀਂ ਹੋਈ। ਅੱਜ ਅਸੀਂ ਅ, ਇੱਥੇ ਪਹੁੰਚੇ ਹਾਂ, ਮੁਕਤਸਰ ਸਾਹਿਬ ਦੀ ਧਰਤੀ ਉੱਤੇ ਆ ਤੇ ਗੁਰਵਿੰਦਰ ਸਿੰਘ ਜੀ ਪਿਤਾ ਜੀ ਸਾਡੇ ਨਾਲ ਆ, ਕਿਉਂਕਿ ਪੂਰੀ ਜਾਣਕਾਰੀ ਦਾ ਵੀ ਪਤਾ ਲੱਗਣਾ ਚਾਹੀਦਾ ਸੰਗਤ ਨੂੰ। ਪੂਰੀ ਜਾਣਕਾਰੀ ਉਹਨਾਂ ਕੋਲ ਲੈਂਦੇ ਆ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ।
ਖਾਲਸਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਵਿੰਦਰ ਦੇ ਕਿਵੇਂ ਦੇ ਹਾਲਾਤ ਆ ਹੁਣ?
ਗੁਰਵਿੰਦਰ ਤਾਂ ਠੀਕ ਹੈ ਜੀ, ਰਾਜ ਦਾਖਲ ਹੀ ਹੈ ਜੀ ਇੱਥੇ। ਹਾਂ, ਸੱਟਾਂ।
ਕੀ ਗੱਲਬਾਤ ਹੋਈ ਪ੍ਰਸ਼ਾਸਨ ਨਾਲ ਹੁਣ ਤੱਕ ਤੁਹਾਡੀ?
ਪ੍ਰਸ਼ਾਸਨ ਨੇ ਉਹਨੂੰ ਦਵਾਇਆ ਵਿਸ਼ਵਾਸ ਜੀ, ਅੱਠ ਨੌ ਬੰਦੇ ਉਹਨਾਂ ਫੜ ਲਏ ਜੀ, ਦੋ ਤਿੰਨ ਬੰਦੇ ਰਹਿ ਗਏ ਆ ਤੇ ਦੋ ਤਿੰਨ ਦਿਨਾਂ 'ਚ ਫੜ ਲਾਂਗੇ ਜੀ ਅਸੀਂ।
ਹਾਂ।
ਜਿਹੜਾ ਮੇਨ ਬੰਦਾ ਕਹਿੰਦੇ ਕਿ ਜਿਹਨੇ ਕੁੱਟਿਆ ਸੀ, ਕੀ ਉਹਨੂੰ ਫੜ ਲਿਆ ਗਿਆ ਜਾਂ ਸ਼ਿਵ ਸੈਨਾ ਦਾ ਆਗੂ ਦੱਸਿਆ ਜਾ ਰਿਹਾ?
ਨਹੀਂ, ਉਹ ਨਹੀਂ ਫੜ ਲਿਆ ਕਿ ਜ਼ਿਲ੍ਹਾ ਪ੍ਰਧਾਨ ਉਹ ਫੜਿਆ ਜੀ। ਹਾਂ, ਸੈਨਾ ਦਾ ਜ਼ਿਲ੍ਹਾ ਪ੍ਰਧਾਨ ਫੜਿਆ ਜੀ, ਤੇ ਉਹ ਜਿਹੜਾ ਗਰਗ ਉਹ ਨਹੀਂ ਅਜੇ ਫੜੀ ਚਾਹੀਏ।
ਉਹ ਗਰਗ ਨਾਮ ਦਾ ਸੀ ਜਿਹਨੇ ਜ਼ਿਆਦਾ ਕੁੱਟਮਾਰ ਕੀਤੀ, ਜਿਹਨੇ ਜਿਹਨੇ ਗੱਡੀ 'ਚ ਫੜ ਕੇ ਖਿੱਚਿਆ।
ਹਾਂ, ਜਿਹਨੇ ਖਿੱਚਿਆ ਜੀ ਉਹ ਲ- ਪਰਨੇ ਵਾਲਾ ਜੀ ਉਹ। ਹਾਂ, ਉਹ ਨਹੀਂ ਅਜੇ।
ਕਾਰਨ ਕੀ ਬਣਿਆ ਸੀ? ਤੁਹਾਨੂੰ ਦੱਸਿਆ ਹੋਊਗਾ ਗੁਰਵਿੰਦਰ ਨੇ, ਕੀ ਕਾਰਨ ਸੀ ਜਿਹੜੀ ਕੁੱਟਮਾਰ ਕੀਤੀ ਇਸ ਨੌਜਵਾਨ?
ਕਾਰਨ ਜੀ ਇੱਥੋਂ ਘਰੋਂ ਗਏ, ਸਾਢੇ ਦਸ ਕੁ ਵਜੇ ਘਰੋਂ ਗਏ ਤੇ ਉਹ ਆਪਣੇ ਕਾਰਾਂ ਦੀ ਸ਼ਾਪ ਆ ਜੀ ਉਹਦੇ, ਵਰਕਸ਼ਾਪ ਆਪਣੀ, ਤੇ ਉਹ ਮੁੰਡਾ ਪਾਰਟਨਰ ਉਹਦੇ ਨਾਲ ਆ ਤੇ ਉਹਦੀ ਬੇਟੀ ਢਿੱਲੀ ਸੀਗੀ ਛੋਟੀ ਜੀ।
ਅੱਛਾ, ਮੁੰਡਾ ਭਾਈਵਾਲ ਸੀ ਨਾਲ।
ਭਾਈਵਾਲ ਸੀ, ਦੁਕਾਨ ਦੇ ਨਾਲ ਹਿੱਸੇਦਾਰ ਸੀ। ਉਹਨੇ ਫੋਨ ਕੀਤਾ ਜੀ, ਲੈ ਵੀ ਗੁਰਵਿੰਦਰ ਤੂੰ ਇਸ ਤਰ੍ਹਾਂ ਆ ਤੇ ਬਠਿੰਡੇ ਲੈ ਕੇ ਜਾਣਾ ਇਹਨੂੰ। ਤੇ ਉਧਰੋਂ ਇਹ ਦਸ ਕੁ ਵਜੇ ਤੋਂ ਗਿਆਰਾਂ ਵਜੇ ਟੱਪਣ ਲੱਗਾ ਜੀ ਉੱਥੋਂ, ਤੇ ਅੱਗੋਂ ਇਹ ਧਰਨਾ ਲਾਈ ਬੈਠੇ, ਲਾਉਣ ਲੱਗੇ ਸੀ ਅਜੇ। ਇਹਨੇ ਮਿੰਨਤ ਤਰਲਾ ਕੀਤਾ ਜੀ, ਲੈ ਟੱਪ ਜਾਣ ਤੇ ਮੈਂ ਇਸ ਤਰ੍ਹਾਂ ਮਰੀਜ਼ ਚੱਕਣਾ ਜਾ ਕੇ, ਗੱਡੀ ਤੇ ਸੀ। ਤੇ ਇਹਨਾਂ ਕੋਈ ਸੁਣੀ ਨਹੀਂ ਜੀ ਉਹਦੀ। ਤੇ ਇੱਕ ਗਲ ਪ- ਗਲ ਪੈ ਗਏ ਸਭ ਸੈਨਾ ਦਾ ਤੇ ਮੁੜ ਕੇ ਸਾਰੇ ਪੈ ਗਏ। ਜਦੋਂ ਪ੍ਰਧਾਨ ਪੈ ਗਿਆ ਜੀ ਬਾਰੀ ਖੋਲ ਕੇ, ਤੇ ਬਾਕੀ ਉਹ ਸਾਰੇ ਵੀ ਪੱਚੀ ਮੁੰਡੇ ਸੀ, ਉਹਨਾਂ ਕੁੱਟਮਾਰ ਕੀਤੀ ਜੀ ਇਹਨਾਂ ਦੀ। ਹਾਂ।
ਕੁੱਟਮਾਰ 'ਚ ਸੱਟਾਂ ਬਹੁਤ ਲੱਗੀਆਂ ਉਹਦੇ ਪਿੱਛੇ, ਜੋ ਪਿੰਡੇ ਦਾ ਦਿਖਾਈ ਦੇਖਿਆ ਜਾਂਦਾ।
ਉਂਗਲ ਤੇ ਸੱਟ ਲੱਗੀ ਆ ਜੀ, ਆਹ ਟਾਂਕੇ ਲੱਗੇ ਆ ਛੇ ਸੱਤ ਜੀ, ਤੇ ਸਿਰ 'ਚ ਵੀ ਕੜੇ ਮਾਰਦੇ ਰਹੇ ਜੀ।
ਇੰਨੀ ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਬਹੁਤ ਕੀਤੀ ਜੀ ਉਹਦੀ। ਹਾਂਜੀ।
ਗੁਰਵਿੰਦਰ ਮਰੀਜ਼ ਨੂੰ ਲੈਣ ਵਾਸਤੇ ਕਿਹਾ ਉਹਨਾਂ ਨੂੰ ਕਿ
ਹਾਂ, ਮਰੀਜ਼ ਨੂੰ ਲੈਣ, ਬੱਚੀ ਸੀ ਛੋਟੀ ਜੀ, ਉਹਨੂੰ ਲੈਣ ਚੱਲਿਆ ਸੀ ਜੀ ਆਪਣੇ ਹਬੋਰ ਰੋਡ ਤੋਂ।
ਆਪਣਾ ਪਿੰਡ ਕਿਹੜਾ ਸਰਦਾਰ ਸਾਹਿਬ ਤੁਹਾਡਾ?
ਪਿੰਡ ਵਾਲ ਚੜੇਵਾਣਾ ਜੀ।
ਤੁਹਾਡਾ ਸ਼ੁਭ ਨਾਮ ਕੀ ਹੈ?
ਗੁਰਵੰਤ ਸਿੰਘ, ਸਾਬਕਾ ਸਰਪੰਚ ਆ ਜੀ, ਪਿਛਲੇ ਵਾਰੀ ਮੈਂ ਸਰਪੰਚ ਸੀਗਾ। ਹਾਂ, ਸਰਬਸੰਮਤੀ ਨਾਲ ਮੈਨੂੰ ਚੁਣਿਆ ਸੀ ਪਿੰਡ ਨੇ। ਹਾਂਜੀ।
ਸਿੰਘ ਜੀ, ਤੁਸੀਂ ਵੀ ਮੋਤਬਾਰ ਹੋ ਤੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਆ ਕਿ ਸਾਰੇ ਜਿਨ੍ਹਾਂ ਜਿਨ੍ਹਾਂ ਨੇ ਹਮਲਾ ਕੀਤਾ, ਜਿਹੜੇ ਨੌਜਵਾਨਾਂ ਨੂੰ ਫੜ ਕੇ ਕੁੱਟਿਆ ਮਾਰਿਆ, ਉਹਨਾਂ ਦੇ ਪਰਚੇ ਦਰਜ ਹੋਏ ਆ? ਗਰਗ ਨਾਮ ਦਾ ਜਿਹੜਾ ਸ਼ਖਸ ਤੁਸੀਂ ਦੱਸ ਰਹੇ ਹੋ, ਉੱਤੇ ਕੋਈ ਪਰਚਾ ਹੋਇਆ ਅਜੇ ਤੱਕ?
ਨਹੀਂ, ਉਹ ਜਦ ਦੋ ਸੌ ਦੋ ਸੌ ਪਚਾਨਵੇਂ ਏ ਲੱਗੀ ਆ ਜੀ। ਹਾਂਜੀ ਹਾਂਜੀ, ਤੇ ਉਹ ਚੌਵੀ ਬਣੀ ਆ ਜੀ ਉਹਦੇ ਤੇ। ਹਾਂਜੀ ਹਾਂਜੀ।
ਅਜੇ ਫੜਿਆ ਨਹੀਂ ਗਿਆ?
ਅਜੇ ਫੜਿਆ ਨਹੀਂ ਗਾ, ਦੂਜੇ ਫੜ ਲਏ ਜੀ ਅੱਠ ਨੌ ਜਣੇ, ਉਹ ਨਹੀਂ ਫੜੀ ਚਾ ਅਜੇ।
ਤੁਹਾਡੀ ਮੰਗ ਕੀ ਆ ਹੁਣ ਪ੍ਰਸ਼ਾਸਨ ਤੋਂ, ਸਰਕਾਰ ਤੋਂ ਮੰਗ ਕੀ ਆ?
ਸਾਡੇ ਆ ਹੁਣ ਟਾਈਮ ਦਿੱਤਾ ਜੀ ਦੋ ਤਿੰਨਾਂ ਦਿਨਾਂ ਦਾ ਉਹਨਾਂ ਨੂੰ, ਜੇ ਵਿੱਚ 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 ਫੜਨਗੇ ਤਾਂ ਉਹ ਜਿਹੜੇ ਦੋ ਰਹਿ ਗਏ ਜੀ ਉਹ ਉਹਨਾਂ ਨੂੰ ਅੱਠ ਅੱਠ ਸੱਤ ਤਾਂ ਫੜ ਲਏ ਜੀ, ਦੋ ਤਿੰਨ ਉਹ ਵੀ ਫੜਨੇ ਚਾਹੀਦੇ ਆ। ਦਵਾਇਆ ਵਿਸ਼ਵਾਸਨ ਉਹਨਾਂ ਨੇ, ਡੀਐਸਪੀ ਸਾਹਿਬ ਨੇ ਆਂਦਾ ਤੁਹਾਨੂੰ ਦੋ ਤਿੰਨਾਂ ਦਿਨਾਂ 'ਚ ਫੜ ਕੇ ਦਿਆਂਗੇ ਜੀ ਉਹ।
ਗੁਰਵਿੰਦਰ ਸਿੰਘ ਦਾ ਸਾਥ ਦੇ ਰਹੇ ਆ ਇੱਥੋਂ ਦੇ ਇਲਾਕੇ ਦੇ ਮੋਤਬਾਰ ਸੱਜਣ ਹੋਣ ਜਾਂ ਆਪਣੀਆਂ ਜਥੇਬੰਦੀਆਂ, ਕਿਸ ਤਰ੍ਹਾਂ ਤੁਹਾਨੂੰ ਮਿਲ ਰਹੇ ਆ ਸਾਰੇ?
ਹਾਂਜੀ, ਮੇਰੇ ਪਰਸੋਂ ਦੇ ਆਈ ਜਾਂਦੇ ਜਥੇਬੰਦੀਆਂ ਵੀ ਆ, ਸ਼੍ਰੋਮਣੀ ਕਮੇਟੀ ਵੀ, ਸਾਰੇ ਜਥੇਬੰਦੀਆਂ ਆ ਰਹੀਆਂ ਜੀ। ਹਾਂ, ਪਰਸੋਂ ਦੇ ਉਦੋਂ ਦਾ ਜਦੋਂ ਘੰਟੇ ਬਾਅਦ ਹੀ ਸੰਗਤ ਆਉਣ ਲੱਗ ਪਈ ਸੀ ਜੀ ਇੱਥੇ। ਹਾਂਜੀ ਹਾਂਜੀ।
ਹੁਣ ਤੁਹਾਡੀ ਮੰਗ ਆ ਕਿ ਗਰਗ ਨੂੰ ਫੜਿਆ ਜਾਵੇ, ਮੇਨ ਜਿਹੜਾ ਅਕਿਊਜ਼ ਆ।
ਗਰਗ ਨੂੰ ਫੜਿਆ ਜਾਵੇ ਜੀ। ਹਾਂ, ਗਰਗ ਤੋਂ ਬਿਨਾਂ ਜਿਹੜਾ ਮੇਨ ਬੰਦਾ ਜੀ ਉਹ ਅਜੇ ਬਾਹਰ ਆ।
ਹਾਂ, ਤੇ ਉਹਨੂੰ ਫੜਿਆ ਜਾਵੇ ਓਨਾ ਚਿਰ ਸਾਡਾ।
ਗੁਰਵਿੰਦਰ ਕਿੱਥੇ ਹੈ ਇਸ ਟਾਈਮ? ਬੇਟਾ ਤੁਹਾਡਾ ਕਿਹੜੀ ਜਗ੍ਹਾ ਵਾ?
ਆਪਣਾ ਸਰਕਾਰੀ ਹਸਪਤਾਲ ਹੈ ਜੀ। ਹਾਂ, ਇੱਥੇ ਦਾਖਲ ਹੀ ਹੈ ਜੀ, ਐਡਮਿਟ ਹੈ ਜੀ। ਹਾਂਜੀ ਹਾਂਜੀ, ਹਾਂ, ਐਡਮਿਟ ਆ ਉੱਥੇ।
ਗੁਰਵਿੰਦਰ ਸਿੰਘ ਨੌਜਵਾਨ ਜਿਹਦਾ ਕੁਝ ਦਿਨ ਪਹਿਲੋਂ ਕੁੱਟਮਾਰ ਕੀਤੀ ਗਈ ਸੀ, ਉਹਦੀ ਵੀਡੀਓ ਵੀ ਆਈ, ਬੇਤਹਾਸ਼ਾ ਕੁੱਟਿਆ ਗਿਆ ਸੀ, ਜੋ ਪਿੰਡੇ ਤੇ ਸੱਟਾਂ ਦੇ ਨਿਸ਼ਾਨ ਸੀ ਉਹ ਸਾਰਿਆਂ ਨੇ ਦੇਖਿਆ। ਤਕਰੀਬਨ ਆਪਾਂ ਪੰਜਾਬ ਦੀ ਨਾਲ ਗੱਲ ਕਰੀਏ, ਪੂਰੇ ਭਾਰਤ ਵਰਸ਼ ਦੀ ਨਾਲ ਗੱਲ ਕਰੀਏ, ਪੂਰੀ ਦੁਨੀਆ ਤੱਕ ਉਹ ਵੀਡੀਓ ਵਾਇਰਲ ਹੋਈਆਂ। ਉਸ ਵੀਡੀਓ ਤੋਂ ਬਾਅਦ ਦੇ ਵਿੱਚ ਗੁਰਵਿੰਦਰ ਸਿੰਘ ਦੇ ਪਿਤਾ ਨੇ ਦੱਸਿਆ ਕਿ ਜਥੇਬੰਦੀਆਂ ਦਾ ਇਕੱਠ ਵੀ ਹੋਇਆ, ਸਾਡੇ ਕੋਲ ਪਹੁੰਚਦੇ ਵੀ ਆ, ਲਗਾਤਾਰ ਪਹੁੰਚ ਵੀ ਰਹੇ ਆ, ਤੇ ਨਾਲ ਨਾਲ ਕਿਹਾ ਜਾ ਰਿਹਾ ਕਿ ਗਰਗ ਨਾਮ ਦਾ ਜਿਹੜਾ ਨੌ ਜਿਨੇ ਉਸ ਨੌਜਵਾਨ ਦੀ ਕੁੱਟਮਾਰ ਕੀਤੀ ਆ, ਉਹਦੀ ਫੜੋ ਫੜਾਈ ਹੋਣੀ ਚਾਹੀਦੀ ਆ। ਅਜੇ ਤੱਕ ਉਹਨੂੰ ਨਹੀਂ ਫੜਿਆ ਗਿਆ। ਬਾਕੀ ਨਾਲ ਦੇ ਜਿਹੜੇ ਹੈਗੇ ਆ, ਜਿਨ੍ਹਾਂ ਨੇ ਕੁੱਟਮਾਰ ਗੁਰਵਿੰਦਰ ਸਿੰਘ ਦੀ ਕੀਤੀ ਸੀ, ਉਹਨਾਂ ਨੂੰ ਫੜ ਲਿਆ ਗਿਆ ਸੀ। ਗੁਰਵਿੰਦਰ ਸਿੰਘ ਦੇ ਪਿਤਾ ਨੇ ਇਹੋ ਮੰਗ ਕੀਤੀ ਹੈ ਕਿ ਉਹਨੂੰ ਫੜਿਆ ਜਾਵੇ ਜਿਨ੍ਹਾਂ ਵੀ ਮੇਰੇ ਬੇਟੇ ਤੇ ਹਮਲਾ ਕੀਤਾ, ਕੁੱਟਮਾਰ ਕੀਤੀ ਸੀ, ਕਿਉਂਕਿ ਉਹਨੇ ਵਿਖਾ ਲੀਆਂ, ਵੀਡੀਓ ਦਿਖਾ ਲੀਆਂ ਕਿ ਇਸ ਬੇਟੀ ਦਾ ਕੋਈ ਪ੍ਰੋਬਲਮ ਆਈ ਹੋਈ ਆ, ਉਹਨੂੰ ਲੈਣ ਵਾਸਤੇ ਜਾਣਾ, ਮੈਂ ਹਸਪੀਟਲ ਦੇ ਵਿੱਚ ਐਡਮਿਟ ਕਰਾਉਣਾ ਸੀ। ਉਸ ਬੱਚੀ ਦੀ ਜ਼ਿੰਦਗੀ ਦਾ ਸਵਾਲ ਸੀ, ਪਰ ਉਹਨੂੰ ਨਹੀਂ ਜਾਣ ਦਿੱਤਾ ਗਿਆ ਤੇ ਗੱਡੀ ਰੋਕਣ ਤੋਂ ਬਾਅਦ ਦੇ ਵਿੱਚ ਉਹਦੀ ਕੁੱਟਮਾਰ ਕੀਤੀ ਗਈ ਸੀ। ਤੇ ਸਾਡੇ ਨਾਲ ਹੋਰ ਵੀ ਵੀਰ ਜੁੜੇ ਆ, ਪਹਿਲਾਂ ਗੁਰਫਤਿਹ ਸਾਂਝ ਕਰਦੇ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਸ਼ੁਭ ਨਾਮ ਜੀ ਤੁਹਾਡਾ?
ਬਿਕਰਮਜੀਤ ਸਿੰਘ ਖਾਲਸਾ, ਪੰਥਕ ਅਕਾਲੀ ਲਹਿਰ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ ਜੀ।
ਬਿਕਰਮਜੀਤ ਸਿੰਘ ਜੀ, ਪੂਰੀ ਘਟਨਾ ਕੀ ਹੋਈ ਉਦੋਂ, ਉਸ ਤੋਂ ਬਾਅਦ ਚ ਲਗਾਤਾਰ ਤੁਸੀਂ ਉਸ ਸੰਪਰਕ ਦੇ ਵਿੱਚ?
ਇਹ ਵੀਰ ਜੀ ਘਟਨਾ ਇਸ ਤਰ੍ਹਾਂ ਸੀ, ਜਿਸ ਦਿਨ ਉਹ ਵੀਰ ਉਹਨਾਂ ਦਾ ਕੋਈ ਦੁਕਾਨ ਤੇ ਮੁਲਾਜ਼ਮ ਲੱਗਾ ਸੀ, ਉਹ ਬੱਚੇ ਦੇ ਸੱਟ ਲੱਗੀ ਸੀਗੀ, ਉਹਨਾਂ ਨੂੰ ਮੈਡੀਸਨ ਦਵਾਉਣ ਤੇ ਹੀ ਉਹ ਜਾ ਰਿਹਾ ਸੀਗਾ, ਹਸਪੀਟਲ ਲੈ ਕੇ ਜਾਣਾ ਸੀ ਉਹਨਾਂ ਨੇ। ਤੇ ਅੱਠ ਦਸ ਪੰਦਰਾਂ ਜਣੇ ਜਿੰਨੇ ਵੀ ਸੀ ਚੌਂਕੀ ਦੇ ਵਿੱਚੋਂ ਨਿਕਲੇ, ਹਜੇ ਤਾਂ ਧਰਨਾ ਲਾਉਣਾ ਸੀਗਾ ਇਹਨਾਂ ਨੇ ਵੀ ਪਲਾਨ ਕਰਦੇ ਇਹਦੀ ਗੱਡੀ। ਹਾਂਜੀ, ਉਹ ਗੱਡੀ ਜਿਵੇਂ ਮੁੰਡਿਆਂ ਨੇ ਰੋਕ ਲਈ, ਇਹ ਕਹਿੰਦਾ ਯਾਰ ਮੇਰੀ ਗੱਡੀ ਲੰਘਾ ਦਿਓ, ਪਿੱਛੇ ਗੱਡੀਆਂ ਲੱਗ ਗਈਆਂ, ਮੈਂ ਬੱਚੇ ਨੂੰ ਲੈ ਕੇ। ਫਿਰ ਉਹਨਾਂ ਨੇ ਵੀਡੀਓ ਵੀ ਵਿਖਾਈ ਉਹਨਾਂ ਨੂੰ, ਆਹ ਵੇਖੋ WhatsApp ਤੇ ਵੀ ਹਾਲਤ ਜ਼ਿਆਦਾ, ਉਹਨਾਂ ਨੂੰ ਮੈਂ ਲੈ ਕੇ ਜਾਣਾ। ਪਰ ਉਹ ਜਦੋਂ ਤੀਹ ਸੈਕਿੰਡ ਦੀ ਗੱਲ ਹੋਈ, ਉਹ ਪਿਛਾਂਹ ਨੂੰ ਮੁੜਿਆ ਮੁੰਡਾ, ਤੀਹ ਸੈਕਿੰਡ ਦੇ ਵਿੱਚ ਪਿੱਛੋਂ ਆਣ ਕੇ ਉਹ ਜਿਹੜਾ ਰਜੇਸ਼ ਗਰਗ ਉਹ ਸਾਰੇ ਲੈ ਕੇ ਗਲ ਪੈ ਗਿਆ ਪੱਗ ਵੇਖ ਕੇ ਬਈ ਇਹ ਸਿੱਖੜੇ ਨੂੰ ਫੜੋ ਇੱਥੇ ਉਹਨਾਂ। ਹਾਂਜੀ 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 ਹਾਂਜੀ।
ਰਜੇਸ਼ ਗਰਗ ਕੌਣ ਆ? ਕਿ ਕੋਈ ਜਥੇਬੰਦੀ ਬਣਾਈ?
ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਕਹਾਉਂਦਾ ਆਪਣੇ ਆਪ ਨੂੰ ਬਈ ਪੰਜਾਬ ਪ੍ਰਧਾਨ ਇੱਥੋਂ ਦਾ ਰਜੇਸ਼ ਗਰਗ, ਤੇ ਵਿਵਾਦ ਤੇ ਅੱਗੇ ਵੀ ਇਹ ਕਰਦਾ ਹੀ ਰਹਿੰਦਾ ਸੀਗਾ ਜੀ। ਤੇ ਇਹਨੇ ਵੀ ਸਿਕਿਉਰਿਟੀ ਦੇ ਚੱਕਰ ਦੇ ਵਿੱਚ ਅੱਗੇ ਵੀ ਉਹ ਦੂਜੇ ਜਿਹੜਾ ਇਹਦਾ ਜ਼ਿਲ੍ਹਾ ਪ੍ਰਧਾਨ ਲਾਇਆ ਹੈ, ਕਹਿੰਦੇ ਉਹਦੇ ਦਰਵਾਜ਼ੇ 'ਚ ਕਿਰਪਾਨਾਂ ਮਾਰੀਆਂ ਨੇ। ਉਹ ਕੋਈ ਪੁਲਿਸ ਨੇ ਵੇਖਿਆ ਵੀ ਇਹ ਝੂਠਾ ਆਪ ਹੀ ਕੀਤਾ ਇਹਨਾਂ ਨੇ, ਉਹ ਇਹਨੂੰ ਸਿਕਿਉਰਿਟੀ ਮਿਲਦੀ ਨਹੀਂ ਪਈ। ਇਹਨਾਂ ਨੇ ਹੁਣ ਇੱਧਰ ਵੀ ਇਹ ਵੀ ਸਿੱਖਾਂ ਨਾਲ ਲੜਾ ਕੇ ਇੱਕ ਵਿਵਾਦਤ ਬਣਾ ਕੇ ਇਹਨਾਂ ਨੇ ਜਾਣਬੁੱਝ ਕੇ ਬਣਾਇਆ ਜੀ।
ਬਿਕਰਮਜੀਤ ਸਿੰਘ ਜੀ, ਹੁਣ ਜਥੇਬੰਦੀਆਂ ਕੀ ਮੰਗ ਕਰ ਰਹੀਆਂ? ਤੁਸੀਂ ਇਕੱਠ ਵੀ ਕਰ ਰਹੇ ਹੋ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ, ਹੋਰ ਵੀ ਜਥੇਬੰਦੀਆਂ ਪਹੁੰਚੀਆਂ, ਮੰਗ ਕੀ ਹੈ ਇਸ ਟਾਈਮ ਦੇ ਉੱਤੇ? ਉਹਦੇ ਪਿਤਾ ਜੀ ਸਾਡੇ ਨਾਲ ਜੁੜੇ ਸੀ, ਉਹਨਾਂ ਕਿਹਾ ਕਿ ਅੱਠ ਤੋਂ ਨੌਂ ਮੈਂਬਰ ਫੜ ਵੀ ਲਏ ਗਏ ਆ।
ਉਹ ਜਿਹੜਾ ਰਜੇਸ਼ ਗਰਗ, ਉਹਨੇ ਆਪਦੇ ਤਿੰਨ ਗੁੰਡੇ ਜਿਹੜੇ ਮੁੰਡੇ ਦੇ ਕੜੇ ਮਾਰਦੇ ਸੀ ਸਾਰੇ, ਉਹਨਾਂ ਨੇ ਉੱਥੇ ਐਡਮਿਟ ਕਰਾਤੇ ਸੀ ਹਸਪੀਟਲ।
ਤੇ ਜਦੋਂ ਹਸਪੀਟਲ ਉਹ ਦੋ ਗੇੜੇ ਮਾਰ ਗਿਆ। ਪੁਲਿਸ ਦੀ ਇੰਨੀ ਢਿੱਲੀ ਕਾਰਗੁਜ਼ਾਰੀ, ਜੇ ਫੜਨਾ ਹੁੰਦਾ ਤਾਂ ਉੱਥੇ ਹੀ ਫੜ ਲੈਂਦੇ ਹਸਪੀਟਲ ਹੀ ਉਹਨੂੰ।
ਨਹੀਂ, ਕੁੱਟਮਾਰ ਤੇ ਮੁੰ- ਨੌਜਵਾਨ ਨੂੰ ਕੀਤੀ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਆਪਣੇ ਬੰਦੇ ਜਿਹੜੇ ਸੀ ਉਹ ਐਡਮਿਟ ਕਰਾ ਲਏ।
ਹਾਂ, ਉਹ ਪਾ- ਸਾਹਮਣੇ ਵਾਲੇ ਕਮਰੇ 'ਚ ਇਹਨਾਂ ਨੇ ਐਡਮਿਟ ਕਰਾ ਤੇ ਲਿਆ ਕੇ, ਤੇ ਜਦੋਂ ਡਾਕਟਰਾਂ ਨੇ ਵੇਖਿਆ ਵੀ ਇਹਨਾਂ ਦਾ ਕੋਈ ਸੱਟਾ ਨਹੀਂ, ਜਦੋਂ ਇਹਦਾ ਰੋਹ ਵਧਿਆ ਵੀ ਤੁਸੀਂ ਜਾਣ ਕੇ ਸਾਨੂੰ ਉਕਸਾਉਂਦੇ, ਉਹ ਦੋ ਗੇੜੇ ਮਾਰਦਾ, ਫਿਰ ਡੀਐਸਪੀ ਨੇ ਸ਼ਾਮ ਨੂੰ ਪੰਜ ਵਜੇ ਉਹਨੂੰ ਕੱਢਿਆ ਜੀ। ਤੇ ਅੱਜ ਅਮ, ਹਿਸਾਬ ਨਾਲ ਵੇਖ ਲਓ, ਬਹੱਤਰ ਘੰਟੇ ਤੋਂ ਉੱਤੇ ਟਾਈਮ ਬੀਤ ਗਿਆ ਏ, ਹਜੇ ਤੱਕ ਕੋਈ ਪੁਲਿਸ ਵੱਲੋਂ ਉਹਨੂੰ, ਜਦ ਕਿ ਡੀਐਸਪੀ ਇੱਥੋਂ ਜਿਹੜੇ ਮੁਕਤਸਰ ਸਾਹਿਬ ਨੇ ਨਾ, ਉਹਨੇ ਸਾਨੂੰ ਵਿਖਾਉਂਦਾ ਪਿਆ ਐਫ ਆਈ ਆਰ ਦਰਜ ਕੀਤੀ ਤੇ ਉਹਦੇ ਤੇ ਰਜੇਸ਼ ਗਰਗ ਦਾ ਫੋਨ ਵੀ ਆਉਂਦਾ ਪਿਆ ਉਹਨੂੰ ਹੀ, ਉਸੇ ਡੀਐਸਪੀ ਨੂੰ। ਹਾਂਜੀ, ਇਹ ਸਾਰੀ ਇਹਨਾਂ ਦੀ ਪ੍ਰਸ਼ਾਸਨ ਨੇ ਜਾਣ ਬੁੱਝ ਕੇ ਇਹਨਾਂ ਨੂੰ ਟਾਈਮ ਦਿੱਤਾ ਵੀ ਇਹ ਜ਼ਮਾਨਤ ਕਰਾ ਲੈਣ ਜਾਂ ਬਾਹਰ ਦੀ ਬਾਹਰ ਇਹਨਾਂ ਦੀ ਰਜੇਸ਼ ਗਰਗ ਦੀ ਇਹਨਾਂ ਦੀ ਨਹੀਂ ਪਾਈ ਗਈ। ਸਾਡੀ ਮੇਨ ਮੰਗ ਹੈ ਉਹਨੂੰ ਵੀ ਜੇਲ੍ਹ ਦੇ ਵਿੱਚ ਸੁੱਟਿਆ ਜਾਵੇ ਰਜੇਸ਼ ਗਰਗ ਨੂੰ, ਜਿਹੜੇ ਜਿਹੜੀ ਉਹਨਾਂ ਦੀ ਥਾਂ ਹੈ। ਤੇ ਜਿਹੜੇ ਦੂਜੇ ਨੇ ਤਿੰਨ ਜਣੇ ਨੇ ਮੇਨ, ਇਹਦਾ ਮੁੰਡਾ ਇੱਕ ਭਾਂਜਾ ਏ, ਉਹਨਾਂ ਦੇ ਪਰਚਾ ਦਰਜ ਹੋਣਾ ਚਾਹੀਦਾ ਹੈ ਤੇ ਜਿਹੜੇ ਅਣਪਛਾਤੇ ਉਹਨਾਂ ਦੇ ਪਰਚਾ ਉਹ ਜਿਹੜੇ ਉਹ ਜੇਲ੍ਹ 'ਚ ਹੋਣੇ ਚਾਹੀਦੇ। ਇਹ ਦੂਜਿਆਂ ਨੂੰ ਦਿਹਾੜੀਦਾਰ ਇਹਨਾਂ ਨੇ ਆਖਿਆ ਤੁਹਾਨੂੰ ਉੱਥੇ ਵਧੀਆ ਟ੍ਰੀਟਮੈਂਟ ਮਿਲੇਗਾ, ਪੰਜ ਪੰਜ ਸੌ ਹਜ਼ਾਰ ਹਜ਼ਾਰ, ਉਹ ਮੁੰਡੇ ਪੇਸ਼ ਕਰਾਏ ਇਹਨਾਂ ਨੇ।
ਅੱਛਾ, ਇੱਕ ਘਟਨਾ ਹੋਰ ਵਾਪਰੀ ਹੈ ਜੋ ਫੇਸਬੁੱਕ ਤੇ ਪੋਸਟ ਪਾਈ ਹੋਈ ਸੀ ਸੋਸ਼ਲ ਮੀਡੀਆ ਤੇ ਕੁਝ ਵੀਰਾਂ ਨੇ, ਕਿਹਾ ਗਿਆ ਕਿ ਇਸ ਨੌਜਵਾਨ ਨੂੰ ਐਮਆਰਆਈ ਕਰਾਉਣ ਵਾਸਤੇ ਗੁਰਵਿੰਦਰ ਨੂੰ ਲੈ ਕੇ ਗਏ ਸੀ, ਉਸ ਤੋਂ ਬਾਅਦ ਚ ਪ੍ਰਸ਼ਾਸਨ ਨੂੰ ਚੁੱਕ ਲੈਂਦਾ ਵਾ, ਐਸਐਸਪੀ ਆਫਿਸ ਲੈ ਜਾਂਦਾ।
ਪ੍ਰਸ਼ਾਸਨ ਨੇ ਉਸ ਦਿਨ ਹੀ ਪਹਿ- ਅਹ ਪਹਿਲੇ ਦਿਨ ਤੋਂ ਹੀ ਵੀ ਪਰਿਵਾਰ ਤੇ ਦਬਾਅ ਪਾਇਆ ਵੀ ਤੁਸੀਂ ਆਓ, ਐਸਐਸਪੀ ਸਾਹਿਬ ਬੁਲਾਉਂਦੇ ਤੁਹਾਨੂੰ, ਵੀ ਇਹਨਾਂ ਨੂੰ ਉਦੋਂ ਹੀ ਛੁੱਟੀ ਦਿਵਾਉਣਾ ਚਾਹੁੰਦੇ, ਜਦ ਕਿ ਮੁੰਡੇ ਦੇ ਛੇ ਟਾਂਕੇ ਲੱਗੇ ਨੇ, ਇੰਨੀਆਂ ਅੰਦਰ ਵੀ ਗੁੱਝੀਆਂ ਸੱਟਾਂ ਨੇ, ਕੜੇ ਜਿਵੇਂ ਮਾਰੇ ਗਏ ਨੇ, ਉਹ ਸਾਰੀ ਵੀਡੀਓ ਦੇ ਵਿੱਚ ਸਾਰਾ ਦੀਂਦਾ ਪਿਆ। ਫਿਰ ਐਸਪੀ ਸਾਹਿਬ ਉੱਥੇ ਸ਼ਾਮ ਨੂੰ ਆਏ ਨੇ। ਫਿਰ ਅਗਲੇ ਦਿਨ ਇਹਨਾਂ ਨੇ ਇਹ ਪਲਾਨ ਕੀਤਾ ਵੀ ਐਮਆਰਆਈ ਲੈ ਕੇ ਜਾਣੀ ਮੁੜ ਕੇ ਐਸਐਸਪੀ। ਫਿਰ ਇੱਥੇ ਜਥੇਬੰਦੀਆਂ ਇੱਥੇ ਹੀ ਸੀਗੀਆਂ, ਉਹਨਾਂ ਨੇ ਫਿਰ ਆਖਿਆ ਤੁਸੀਂ ਜਾਣ ਬੁੱਝ ਕੇ ਪਾਰਾ ਵਧਾਉਂਦੇ ਪਏ, ਤੁਸੀਂ ਉਹਨਾਂ ਨੂੰ ਅਰੈਸਟ ਕਰੋ ਤੇ ਸਾਨੂੰ ਵੀ ਫਾਰ ਕਰੋ, ਅਸੀਂ ਤੁਹਾਡਾ ਧੰਨਵਾਦ ਕਰ ਦਿਆਂਗੇ। ਕਹਿੰਦੇ ਤੁਸੀਂ ਧੰਨਵਾਦ ਕਰੋ ਵੀ ਤੁਹਾਡੀ ਪੁਲਿਸ ਦੀ ਵਧੀਆ ਕਾਰਗੁਜ਼ਾਰੀ ਹੈ।
ਉਹਨੂੰ ਗੁਰਵਿੰਦਰ ਨੂੰ ਕਹਿ ਰਹੇ ਸੀ?
ਹਾਂ, ਗੁਰਵਿੰਦਰ ਵੀ, ਉਹਦੇ ਬਾ- ਬਾਪ ਨੂੰ ਵੀ, ਗੁਰਵੰਤ ਸਿੰਘ ਨੂੰ ਵੀ। ਹਾਂਜੀ।
ਫਿਰ ਇਹਨਾਂ ਅੱਗੇ ਕੀ ਜਵਾਬ ਦਿੱਤਾ ਫਿਰ?
ਇਹਨਾਂ ਨੇ ਆਖਿਆ ਜੋ ਜਥੇਬੰਦੀਆਂ ਦਾ ਫੈਸਲਾ ਹੋ ਗਿਆ, ਸਾਡੇ ਹੁਣ ਵੱਸ ਤੋਂ ਗੱਲ ਬਾਹਰ ਹੈ, ਅਸੀਂ ਕੋਈ ਵੀ ਸਟੇਟਮੈਂਟ ਜਥੇਬੰਦੀਆਂ ਤੋਂ ਬਗੈਰ ਨਹੀਂ ਦੇਣੀ।
ਹੁਣ ਜਥੇਬੰਦੀ ਦੀ ਮੇਨ ਮੰਗ ਆ ਕਿ ਰਜੇਸ਼ ਗਰਗ ਨੂੰ ਫੜਿਆ ਜਾਵੇ।
ਹਾਂਜੀ, ਉਹਨਾਂ ਨੂੰ ਅਰੈਸਟ ਕੀਤਾ ਜਾਏ, ਜਿਹੜੇ ਮੁਲਾਜ਼ਮ ਨੇ ਦੋ ਜਿਨ੍ਹਾਂ ਨੇ ਕੋਲ ਖੜ ਕੇ ਤਿੰਨਾਂ ਜਣਿਆਂ ਨੇ ਕਟਾਇਆ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ। ਇਹ ਇਹ ਇਹਨਾਂ ਦੇ ਸਿਕਿਉਰਿਟੀ ਦੀ ਸ਼ਹਿ 'ਚ ਤਾਂ ਇਹ ਗਲ ਪੈਂਦੇ ਨੇ। ਜੇ ਇਹਨਾਂ ਕੋਲ ਸਿਕਿਉਰਿਟੀ ਨਾ ਹੋਵੇ, ਇਹਨਾਂ ਦੀ ਨਹੀਂ ਹਿੰਮਤ ਹੈਗੀ ਗਲ ਪਾਉਣ। ਫਿਰ ਇਹਨਾਂ ਦੀ ਪ੍ਰਸ਼ਾਸਨ ਦੱਬ ਕੇ ਮਦਦ ਕਰਦਾ ਹੈ। ਹੁਣ ਇੱਕ ਰਜੇਸ਼ ਗਰਗ ਕਿੰਨੇ ਲਾਂਬੂ ਲਾਈ ਖੜਾ ਸ਼ਹਿਰ ਨੂੰ। ਪੂਰੀ ਭਾਈਚਾਰਕ ਸਾਡੇ ਹਿੰਦੂ ਵੀਰਾਂ ਨੂੰ ਵੀ ਮੈਂ ਬੇਨਤੀ ਕੀਤੀ ਸੀ, ਸਾਰੇ ਕੋਈ ਵੀ ਨਹੀਂ ਇਹਦੇ ਹੱਕ 'ਚ ਬੋਲਿਆ। ਪਰ ਮੈਂ ਉਹਨਾਂ ਨੂੰ ਇਹ ਵੀ ਕਹਿੰਦਾ, ਤੁਸੀਂ ਇਹਨਾਂ ਨੂੰ ਵੀ ਛੇਕੋ ਵੀ ਇਹ ਬੰਦਾ ਆਪਣੇ ਸ਼ਹਿਰ ਦਾ ਮਾਹੌਲ ਖਰਾਬ ਕਰਦਾ ਪਿਆ, ਇਹਨੂੰ ਤੁਸੀਂ ਛੇਕੋ।
Shiv Sena ਦਾ ਆਗੂ ਰਜੇਸ਼ ਗਰਗ ਸੀ, ਦੱਸਿਆ ਵੀਰ ਨੇ ਕਿ ਉਹਦੇ ਉੱਤੇ ਪਰਚਾ ਦਰਜ ਹੋਇਆ ਵਾ, ਉਹਦੀ ਫੜੋ ਫੜਾਈ ਨਹੀਂ ਅਜੇ ਤੱਕ ਹੋਈ। ਪ੍ਰਸ਼ਾਸਨ ਨੂੰ ਇਹੋ ਮੰਗ ਕੀਤੀ ਉਹਨਾਂ ਨੇ ਕਿ ਜਿੰਨਾ ਚਿਰ ਰਜੇਸ਼ ਗਰਗ ਦੀ ਫੜੋ ਫੜਾਈ ਨਹੀਂ ਹੁੰਦੀ, ਓਨਾ ਚਿਰ ਇਹ ਜਥੇਬੰਦੀ ਇਸੇ ਤਰ੍ਹਾਂ ਪ੍ਰੋਗਰਾਮ ਨਹੀਂ ਕਰਨਗੇ। ਥੋੜੀ ਦੇਰ ਤੱਕ ਇੱਥੋਂ ਕੋਈ ਵੱਖਰਾ ਪ੍ਰੋਗਰਾਮ, ਕੋਈ ਐਕਸ਼ਨ ਪਲਾਨ ਵੀ ਹੋ ਸਕਦਾ ਵਾ, ਕਿਉਂਕਿ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਆ, ਗੁਰਦੁਆਰਾ ਤਰਨਤਾਰਨ ਸਾਹਿਬ ਜਿਹੜਾ ਮੁਕਤਸਰ ਸਾਹਿਬ ਦੇ ਵਿੱਚ ਆ, ਉੱਥੇ ਇਸ ਟਾਈਮ ਦੇ ਉੱਤੇ ਗੁਰਵਿੰਦਰ ਦੇ ਪਿਤਾ ਸਾਡੇ ਨਾਲ ਦੁਬਾਰਾ ਜੁੜ ਚੁੱਕੇ ਆ। ਤੁਹਾਨੂੰ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਸੀ? ਕਹਿੰਦੇ ਕਿ ਉਹਨੂੰ ਐਸਐਸਪੀ ਦਫ਼ਤਰ ਲੈ ਕੇ ਜਾਇਆ ਗਿਆ ਸੀ, ਉਸ ਤੋਂ ਬਾਅਦ 'ਚ ਕਿਹਾ ਗਿਆ ਸੀ ਕਿ ਜੋ ਕੁਝ ਹੋਇਆ ਵਾ ਠੀਕ ਹੋ ਗਿਆ ਵਾ ਸਾਰਾ ਕੁਝ। ਕੋਈ ਹੋਈ ਹੈ ਗੱਲਬਾਤ ਤੁਹਾਡੀ?
ਆ ਹੋਈ ਸੀ, ਉਹਨੂੰ ਲੈ ਕੇ ਗਏ ਸੀ, ਪਰ ਅਸੀਂ ਉਹਨੂੰ ਸੱਦ ਲਿਆ ਜੀ ਇੱਥੇ, ਫਿਰ ਦੁਬਾਰਾ ਫਿਰ ਆ ਗਿਆ ਸੀਗਾ ਉਹ, ਲੈ ਕੇ ਗਏ ਸੀ ਉਹਨੂੰ ਉੱਥੇ। ਹਾਂ, ਪ੍ਰਸ਼ਾਸਨ ਉਹਨਾਂ ਨੇ ਵੀ ਤੂੰ ਬਿਆਨ ਦੇ ਦੇ ਲੈ ਵੀ ਮੈਂ ਇਹਨਾਂ ਤੋਂ ਸਿਸਟਮ ਫੜੇ ਗਏ ਜਿਹੜੇ।
ਕੀ ਕਿਹਾ ਗਿਆ ਸੀ ਪ੍ਰਸ਼ਾਸਨ ਵੱਲੋਂ?
ਹਾਂ ਜੀ, ਹਾਂ, ਤਾਂ ਕਰਕੇ ਉਹ ਲੈ ਕੇ ਗਏ ਸੀ ਤੇ ਉਹ ਫਿਰ ਵਾਪਸ ਲੈ ਆਂਦਾ ਸੀ ਉਹਨਾਂ ਨੂੰ।
ਫਿਰ ਗੁਰਵਿੰਦਰ ਨੇ ਕੀ ਕਿਹਾ ਅੱਗਿਓਂ, ਮਤਲਬ ਕਿ ਉਹਨਾਂ
ਗੁਰਵਿੰਦਰ ਨੇ ਕੁਝ ਨਹੀਂ ਜੀ ਕਿਹਾ ਉੱਥੇ ਉਹਨਾਂ ਨੂੰ। ਆ ਗਿਆ, ਹਾਂਜੀ ਆ ਗਿਆ, ਮੇਰੇ ਆਖਣ ਤੇ ਆ ਗਿਆ ਸੀ ਹੁਣ।
ਤੁਸੀਂ ਜਿਹੜਾ ਫੈਸਲਾ ਵਾ ਉਹ ਜਥੇਬੰਦੀਆਂ ਛੱਡਤੇ ਹੋ ਕਿ ਪ੍ਰਸ਼ਾਸਨ ਨਾਲ ਸਹਿਮਤ ਹੋ ਤੁਸੀਂ, ਕਿਸ ਤਰ੍ਹਾਂ ਗੱਲਬਾਤ?
ਨਹੀਂ ਜੀ, ਅਸੀਂ ਜਥੇਬੰਦੀਆਂ ਜਿੱਦਾਂ ਦੀਆਂ ਆਈਆਂ ਪਰਸੋਂ ਦੇ ਹੁਣ ਲੱਗੇ ਹੋਏ ਅਸੀਂ, ਇਹਨਾਂ ਤੋਂ ਬਿਨਾਂ ਅਸੀਂ ਕੋਈ ਫੈਸਲਾ ਨਹੀਂ ਕਰ ਸਕਦੇ ਜੀ। ਹਾਂ, ਇਸ ਮੁੰਡੇ ਦੀ ਬੇਟੀ ਸੀ, ਉਹਨੂੰ ਲੈਣ ਗਿਆ ਸੀਗਾ।
ਹਾਂ, ਤੁਹਾਡੀ ਬੇਟੀ ਸੀ, ਕੀ ਗੱਲ ਸੀ?
ਬੇਟੀ ਮੇਰੀ ਸੀ, ਬੇਟੀ ਦੇ ਜੀ ਇੱਥੇ ਸੋਜ ਚੜੀ ਵੀ ਸੀ ਮੁੰਡੇ ਫੇਸ।
ਤੁਸੀਂ ਭਾਈਵਾਲ ਹੋ, ਗੁਰਵਿੰਦਰ ਸਿੰਘ ਦੇ ਨਾਲ ਕੰਮ ਕਰਦੇ ਹੋ?
ਪਾਰਟਨਰ ਆ ਜੀ ਦੋਵੇਂ। ਹਾਂਜੀ, ਪਾਰਟਨਰ ਆ ਜੀ। ਮੈਂ ਗੁਰਵਿੰਦਰ ਨੂੰ ਫੋਨ ਲਾਇਆ ਉਸ ਦਿਨ ਕਿ ਤੂੰ ਆਇਆ ਕਿ ਜਲਦੀ ਆਪਾਂ ਗੁੜੀਆਂ ਨੂੰ ਵਿਖਾਉਣ ਜਾਣਾ ਕਿ ਪਿੰਡੋਂ ਲੈ ਕੇ ਆਉਣਾ ਜੀ। ਗੁਰਵਿੰਦਰ ਜਦੋਂ ਇੱਥੇ ਅੱਡੇ ਵਿੱਚ ਆਇਆ, ਇੱਥੇ ਉਹ ਗੁਰਵਿੰਦਰ ਨੇ ਮੈਨੂੰ ਫੋਨ ਲਾਇਆ, ਕਹਿੰਦਾ ਗੱਡੀ ਮੇਰੀ ਰੋਕੀ ਖੜ੍ਹੇ ਆ ਤੇ ਮੇਰੇ ਕੱਪੜੇ ਕੁੱਪੜੇ ਇਹਨਾਂ ਨੇ ਪਾੜਤੇ ਆ, ਕਿ ਤੁਸੀਂ ਕੱਪੜੇ ਲੈ ਕੇ ਆਓ ਮੇਰੇ। ਕਿ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਸ਼ਿਵ ਸੈਨਾ ਨੇ ਜਿਹੜਾ ਹੈਗਾ ਜੀ ਆਹ ਕੀਤਾ ਜੀ, ਇਹਨਾਂ ਨੂੰ ਕੁੱਟਿਆ ਕਿ ਇੱਕ ਨਜਾਇਜ਼
ਬੱਚੀ ਕਿੰਨੇ ਕਿੰਨੀ ਉਮਰ ਹੈ ਤੁਹਾਡੀ ਬੱਚੀ ਦੀ ਜਿਹੜੀ ਬਿਮਾਰ ਹੋਈ?
ਦੀ। ਢਾਈ ਸਾਲ ਉਮਰ ਆ ਜੀ ਮੇਰੀ ਦੀ। ਹਾਂਜੀ।
ਤੁਸੀਂ ਗੁਰਵਿੰਦਰ ਨੂੰ ਕਿਹਾ ਕਿ ਉਹਨੂੰ ਆਪਾਂ ਲੈ ਕੇ ਜਾਣਾ ਵਾ ਤੇ ਛੇਤੀ ਸਾਡੇ ਕੋਲ।
ਹਾਂਜੀ, ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਂਦਾ ਜੀ ਬੱਚੀ ਦੀ।
ਉਸ ਸਮੇਂ ਦੀ ਵੀਡੀਓ ਤੁਹਾਡੇ ਕੋਲ?
ਨੌ ਵਜੇ ਭੇਜੀ ਸੀਗੀ ਜੀ ਵੀਡੀਓ ਬੱਚੀ ਦੀ, ਗੁਰਵਿੰਦਰ ਨੌ ਨੌ ਵਜੇ ਭੇਜਦੀ ਸੀ ਉਸੇ ਦਿਨ। ਇਹ ਆਹ ਵੇਖੋ ਜੀ ਮੈਂ
ਬਿਲਕੁਲ, ਇੱਕ ਵੀਡੀਓ ਵੀ ਜਿਹੜੀ ਤੁਹਾਨੂੰ ਸ਼ੋਅ ਕਰ ਦਿੰਨੇ ਆ। ਉਹ ਵੀ ਦੱਸ ਰਿਹਾ ਕਿ ਗੁਰਵਿੰਦਰ ਸਿੰਘ ਨੂੰ ਉਹਨੇ ਕਿਹਾ ਕਿ ਮੇਰੀ ਬੇਟੀ ਨਹੀਂ ਠੀਕ, ਤੂੰ ਛੇਤੀ ਮੇਰੇ ਕੋਲ ਪਹੁੰਚ, ਕਿਉਂਕਿ ਉਹਨੂੰ ਪ੍ਰੋਬਲਮ ਸੀ, ਉਹਨੂੰ ਹਸਪੀਟਲ ਲੈ ਕੇ ਜਾਣਾ ਸੀ। ਉਹਨੇ ਰਿਕੁਐਸਟ ਵੀ ਕੀਤੀ ਜਿਹੜਾ ਨੇ ਧਰਨਾ ਲਾਇਆ ਹੋਇਆ ਸੀ, ਤੇ ਉਹ ਰਿਕੁਐਸਟ ਨਹੀਂ ਮੰਨੀ ਤੇ ਕੁੱਟਮਾਰ ਹੋਈ ਉਹਦੀ।
ਜੀ ਕੁੱਟਮਾਰ ਕੀਤੀ, ਨਜਾਇਜ਼ ਕੀਤਾ ਜੀ।
ਤੁਸੀਂ ਪਹੁੰਚੇ ਸੀ ਮੌਕੇ ਦੇ ਉੱਤੇ? ਬਾਅਦ ਦੇ ਵਿੱਚ ਤੁਸੀਂ ਆਏ ਉੱਥੇ?
ਗੁਰਵਿੰਦਰ ਨੂੰ ਜਦੋਂ ਮੈਂ ਪਹੁੰਚਿਆ ਜੀ, ਉਦੋਂ ਉਹ ਭੱਜ ਗਏ ਸੀਗੇ ਜੀ ਉੱਥੋਂ।
ਉਹ ਧਰਨਾ ਧਰਨਾ ਜਿਹੜਾ ਲਾ ਰਹੇ ਸੀ ਉਹ ਚਲ ਗਏ ਸੀ ਉੱਥੋਂ ਸਾਰੇ।
ਉਹ ਛੱਡ ਕੇ ਭੱਜ ਗਏ ਸਾਰਾ ਕੁਛ।
ਗੁਰਵਿੰਦਰ ਨੂੰ ਮਿਲੇ ਤੁਸੀਂ ਆਣ ਕੇ ਫਿਰ?
ਗੁਰਵਿੰਦਰ ਨੂੰ ਮਿਲੇ ਜੀ ਉਦੋਂ ਅਸੀਂ।
ਉਹਦੇ ਹਾਲਾਤ ਕੀ ਸੀ, ਗੁਰਵਿੰਦਰ ਦੇ ਹਾਲਾਤ ਕਿਵੇਂ ਸੀ?
ਗੁਰਵਿੰਦਰ ਦੇ ਵਾਹਵਾ ਸੱਟਾਂ ਵੱਜੀਆਂ ਵੀ ਸੀਗੀਆਂ ਤੇ ਕੱਪੜੇ ਪਾਟੇ ਵੀ ਸੀਗੇ ਜੀ। ਫੇਰ
ਤੁਹਾਡਾ ਸ਼ੁਭ ਨਾਮ ਕੀ ਹੈ?
ਸੰਦੀਪ ਕੁਮਾਰ ਜੀ।
ਸੰਦੀਪ ਕੁਮਾਰ ਸਾਡੇ ਨਾਲ ਆ। ਵੀਰ ਨੇ ਇੱਕ ਵੀਡੀਓ ਵੀ ਦਿਖਾ ਲਈ ਆ। ਉਹ ਕਹਿੰਦੇ ਕਿ ਅਸੀਂ ਅ, ਬੱਚੀ ਨੂੰ ਲੈ ਕੇ ਜਾਣਾ ਸੀ ਹਸਪੀਟਲ ਦੇ ਵਿੱਚ, ਰਿਕੁਐਸਟ ਕੀਤੀ ਗਈ ਕਿ ਸ਼ਿਵ ਸੈਨਾ ਦੇ ਆਗੂ ਸੀ ਜਿਹੜੇ ਰਜੇਸ਼ ਗਰਗ ਤੇ ਉਹਨਾਂ ਦੇ ਨਾਲ ਸੀ ਜਿੰਨੇ ਵੀ ਜਾਣੇ, ਉਹਨਾਂ ਵੱਲੋਂ ਧਰਨਾ ਲਾਇਆ ਹੋਇਆ ਸੀ, ਧਰਨਾ ਲਾਉਣ ਦੀ ਤਿਆਰੀ ਹੋ ਰਹੀ ਸੀ ਅਜੇ। ਉਹਨਾਂ ਨੂੰ ਕਿਹਾ ਗਿਆ ਕਿ ਸਾਨੂੰ ਲੰਘ ਜਾਣ ਦਿਓ, ਬੱਚੀ ਨੂੰ ਲੈ ਕੇ ਆਉਣਾ ਵਾ, ਹਸਪੀਟਲ ਐਡਮਿਟ ਕਰਾਉਣਾ ਵਾ। ਪਰ ਉਸ ਤੋਂ ਬਾਅਦ ਦੇ ਵਿੱਚ ਜੋ ਵਾਕਿਆ ਵਾਪਰਿਆ, ਜੋ ਵਾਪਰਿਆ ਉਹਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚ ਚੁੱਕੀਆਂ ਵਾ, ਕਿਉਂਕਿ ਤੁਸੀਂ ਵੇਖ ਹੀ ਚੁੱਕੇ ਹੋ, ਨਾਲ ਨਾਲ ਤੁਹਾਨੂੰ ਦਿਖਾ ਵੀ ਰਹੇ ਆ ਕਿ ਕਿਵੇਂ ਗੱਡੀ ਚੋਂ ਕੱਢਿਆ ਜਾਂਦਾ ਗੁਰਵਿੰਦਰ ਸਿੰਘ ਨੂੰ, ਕਿਵੇਂ ਉਹਦੀ ਕੁੱਟਮਾਰ ਕੀਤੀ ਜਾਂਦੀ ਆ। ਬੇਤਹਾਸ਼ਾ ਕੁੱਟਮਾਰ ਆ, ਨਿਸ਼ਾਨ ਵੀ ਪਏ ਆ, ਉਂਗਲ ਦੇ ਉੱਤੇ ਸੱਟ ਵੀ ਵੀਰਾਂ ਨੇ ਦੱਸਿਆ ਤੇ ਪਿਤਾ ਜੀ ਨੇ ਦੱਸਿਆ ਕਿ ਉਂਗਲ ਤੇ ਵੀ ਸੱਟ ਲੱਗੀ ਹੋਈ ਆ, ਪੰਜ ਤੋਂ ਛੇ ਟੰਕੇ ਵੀ ਲੱਗੇ ਹੋਏ ਆ। ਪਰ ਉਹ ਟੰਕੇ ਜਿਨ੍ਹਾਂ ਵੱਲੋਂ ਸੱਟਾਂ ਮਾਰੀਆਂ ਗਈਆਂ, ਉਹਨਾਂ ਨੌਜਵਾਨਾਂ ਦੇ ਵਿੱਚੋਂ ਕੁਝ ਨੂੰ ਫੜੋ ਫੜਾਈ ਹੋਈ ਵੀ ਆ, ਪਰ ਰਜੇਸ਼ ਗਰਗ ਜਿਹੜੇ ਕਿ ਸ਼ਿਵ ਸੈਨਾ ਦੇ ਆਗੂ ਦੱਸਦੇ ਆ, ਜਿਨ੍ਹਾਂ ਮਾਹੌਲ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ, ਉਹਦੀ ਅਜੇ ਫੜੋ ਫੜਾਈ ਨਹੀਂ ਹੋਈ। ਰਜੇਸ਼ ਗਰਗ ਦੀ ਗ੍ਰਿਫਤਾਰੀ ਦੀ ਮੰਗ ਕਰ ਰਹੇ ਆ। ਅੱਜ ਗੁਰਦੁਆਰਾ ਤਰਨਤਾਰਨ ਸਾਹਿਬ ਦੇ ਵਿੱਚ ਮੌਜੂਦ ਆ, ਮੁਕਤਸਰ ਸਾਹਿਬ ਦੇ ਵਿੱਚ ਇਸ ਟਾਈਮ ਦੇ ਉੱਤੇ। ਅਗਲਾ ਜਥੇਬੰਦੀਆਂ ਵੱਲੋਂ ਕੀ ਐਕਸ਼ਨ ਪਲਾਨ ਲਿਆ ਜਾਂਦਾ, ਕੀ ਥੋੜੀ ਦੇਰ ਤੱਕ ਰਜੇਸ਼ ਗਰਗ ਦੀ ਗ੍ਰਿਫਤਾਰੀ ਦੀ ਖਬਰ ਆਉਂਦੀ ਆ, ਪ੍ਰਸ਼ਾਸਨ ਕੀ ਆਸ਼ਵਾਸਨ ਦਿੰਦਾ ਆਣ ਕੇ, ਕੀ ਗੱਲਬਾਤ ਹੁੰਦੀ ਆ ਆਪਸ ਦੇ ਵਿੱਚ, ਇੱਥੋਂ ਦੇ ਪ੍ਰਸ਼ਾਸਨ ਨਾਲ ਕੋਈ ਰਾਬਤਾ ਕਾਇਮ ਹੋਇਆ। ਕੋਸ਼ਿਸ਼ ਕਰਦੇ ਹਾਂ ਆਪਾਂ ਜਥੇਬੰਦੀ ਆਗੂ ਨਾਲ ਵੀ ਗੱਲਬਾਤ ਕਰਨ ਦੀ ਕਿ ਜੇ ਪ੍ਰਸ਼ਾਸਨ ਨਾਲ ਕੀ ਗੱਲਬਾਤ ਹੋਈ ਆ, ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਕੋਈ ਆਸ਼ਵਾਸਨ ਦਊਗਾ ਜਾਂ ਦੋ ਚਾਰ ਘੰਟੇ ਦੇ ਵਿੱਚ ਉਹਦੀ ਗ੍ਰਿਫਤਾਰੀ ਹੁੰਦੀ ਆ, ਉਹ ਤੋਂ ਬਾਅਦ ਹੀ ਮੌਕੇ ਦਾ ਪਤਾ ਲੱਗੂਗਾ। ਪਰ ਜੋ ਜਥੇਬੰਦੀਆਂ ਜਾਂ ਜਥੇਬੰਦੀ ਦੇ ਆਗੂ ਸਾਹਿਬਾਨ ਜਾਂ ਉਧਰੋਂ ਪਰਿਵਾਰਕ ਮੈਂਬਰ ਦੇ ਪਿਤਾ ਜੀ ਨੇ ਗੱਲ ਕਹੀ ਹੈ ਕਿ ਜੇ ਰਜੇਸ਼ ਗਰਗ ਦੀ ਗ੍ਰਿਫਤਾਰੀ ਹੋਊਗੀ ਠੀਕ ਆ, ਨਹੀਂ ਤੇ ਕੋਈ ਨਾ ਕੋਈ ਐਕਸ਼ਨ ਪਲਾਨ ਕੀਤਾ ਜਾਊਗਾ। ਦੇਖਦੇ ਹਾਂ ਅਗਲਾ ਐਕਸ਼ਨ ਪਲਾਨ ਕੀ ਹੁੰਦਾ ਵਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।